ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਗੇ, ਖੁਸ਼ ਹੋਗੇ, ਖੁਸ਼ਹਾਲ ਹੋਗੇ। ਲਓ ਜੀ, ਆਪਾਂ ਵੀ ਠੀਕ ਠਾਕ ਵਧੀਆ। ਲਓ ਜੀ, ਇੱਥੇ ਹੈਗਾ ਵਾ ਸ਼ਾਮ ਦਾ ਟਾਈਮ ਤੇ ਮੈਂ ਕੱਟੀ ਦੀ ਕੱਟਦੀ ਪਈ ਹਾਂ ਸਬਜ਼ੀ ਗੋਭੀ ਦੀ, ਆਲੂ ਗੋਭੀ ਦੇ ਵਿੱਚ ਮੈਂ ਪਾ ਦੂੰਗੀ ਗਾਜਰਾਂ। ਗਾਜਰਾਂ ਵੀ ਲਿਆਂਦੀਆਂ ਤੇ ਮੈਂ ਚੱਲ ਮਿਕਸ ਸਬਜ਼ੀ ਜਿਹੜੀ ਬਣਾ ਦੇਣੀ, ਵਿੱਚ ਗਾਜਰਾਂ ਪਾ ਦਿੰਦੇ ਹਾਂ। ਫਿਰ ਮੈਂ ਥੋੜ੍ਹੀਆਂ ਵਿੱਚ ਹੀ ਗਾਜਰਾਂ ਕੱਟ ਲਈਆਂ ਸੀ ਪਹਿਲਾਂ ਅਤੇ ਫਿਰ ਮੈਂ ਗੋਭੀ ਲੱਗ ਪਈ ਕੱਟਣ। ਮੈਨੂੰ ਯਾਦ ਆਇਆ, ਮੈਂ ਚਲੋ ਵਲੋਗ ਥੋੜ੍ਹਾ ਸ਼ੂਟ ਕਰ ਲਈਏ ਅਤੇ ਲੱਗ ਪਈ ਫਿਰ ਵਲੋਗ ਸ਼ੂਟ ਕਰਨ। ਨਾਲ ਨਾਲ ਗੁਰਸਾਹਿਬ ਡਿਆ ਸੀ ਵੀਡੀਓ ਬਣਾਉਣ। ਮਨਮੀਤ ਬੱਚੇ ਗਏ ਸੀ ਟਿਊਸ਼ਨ, ਮਨਮੀਤ ਟਿਊਸ਼ਨ ਗਈ, ਫਤਿਹ ਨਹੀਂ ਸੀ ਗਿਆ, ਫਤਿਹ ਮੇਰੇ ਲਾਗੇ ਖੇਡਦਾ ਪਿਆ ਸੀਗਾ। ਅਤੇ ਅਜੇ ਟਾਈਮ ਇੰਨਾ ਵਾ ਕਿ ਹਨੇਰਾ ਨਹੀਂ ਹੋਇਆ, ਅਜੇ ਚਾਨਣ ਜਿਹਾ ਸੀਗਾ, ਇੰਨਾ ਜ਼ਿਆਦਾ ਨਹੀਂ ਸੀਗਾ। ਅਤੇ ਮੈਂ ਚੱਲ ਸਬਜ਼ੀ ਸੁਬਜ਼ੀ ਬਣਾ ਲਈਏ। ਮੈਨੂੰ ਲੱਗਦਾ ਪੰਜ ਕੁ ਸਾਢੇ ਪੰਜ ਦਾ ਟਾਈਮ ਹੋਣਾ, ਪੰਜ ਕੁ ਦਾ। ਅਤੇ ਮੈਂ ਚੱਲ ਸਬਜ਼ੀ ਜਿਹੜੀ ਕੱਟੀ ਵੱਢੀ ਹੋਊਗੀ ਕੱਟ ਕੁੱਟ ਕੇ ਅਤੇ ਰੱਖ ਲਾਂ, ਫਿਰ ਤੜਕਾ ਜਿਹੜਾ ਕੱਟ ਲੂੰਗੀ ਇਹਦਾ ਅਤੇ ਤੜਕਾ ਚੀਰ ਕੇ ਲਾ ਲਾ ਦੂੰਗੀ ਤੜਕਾ, ਕਿਉਂਕਿ ਟਾਈਮ ਝੱਟ ਹੋ ਜਾਂਦਾ। ਫਿਰ ਜਦੋਂ ਇਹ ਵੀ ਆਉਂਦੇ ਫਿਰ ਨਾ ਫਿਰ ਕਾਹਲੇ ਪੈ ਜਾਂਦੇ ਕਿ ਰੋਟੀ ਦੇ, ਰੋਟੀ ਦੇ, ਅਤੇ ਟਾਈਮ ਕਾਫੀ ਫਿਰ ਜਲਦੀ ਹੋ ਜਾਂਦਾ, ਫਿਰ ਬੱਚਿਆਂ ਨੇ ਵੀ ਰੋਟੀ ਖਾਣੀ ਹੁੰਦੀ। ਇਸ ਕਰਕੇ ਚਲੋ ਆਪਾਂ ਹੈ ਨਾ ਟਾਈਮ ਨਾਲ ਜਿਹੜਾ। ਲਓ ਜੀ, ਇੱਥੇ ਤੜਕਾ ਜਿਹੜਾ ਮੈਂ ਰੱਖਤਾ ਵਾ, ਕੜਾਹੀ ਰੱਖਤੀ, ਤੇਲ ਪਾ ਲਿਆ ਵਾ ਅਤੇ ਲੱਗ ਪਈ ਆ ਤੜਕਾ ਪਾਉਣ। ਪਿਆਜ਼ ਵਗੈਰਾ ਪਾ ਲਿਆ ਵਾ ਅਤੇ ਗੰਢਾ ਉਹ ਅਦਰਕ ਅਤੇ ਹਰੀ ਮਿਰਚ ਜਿਹੜੀ ਮੈਂ ਗ੍ਰੈਂਡ ਕੀਤੀ ਸੀਗੀ, ਅਤੇ ਫਿਰ ਮੈਂ ਉਹਨੂੰ ਪਹਿਲਾਂ ਮੈਂ ਥੋੜ੍ਹਾ ਗ੍ਰੈਂਡ ਕੀਤਾ ਅਦਰਕ, ਫਿਰ ਉਹ ਥੱਲੇ ਜਿਹਾ ਲੱਗਦਾ ਵਾ ਅਤੇ ਪਹਿਲਾਂ ਥੋੜ੍ਹਾ ਮੈਂ ਪਿਆਜ਼ ਨੂੰ ਭੁੰਨ ਲਾਂ, ਫਿਰ ਪਾਉਂਗੀ ਉਹ। ਅਤੇ ਬਸ ਇੱਥੇ ਮੈਂ ਤੜਕਾ ਲੱਗ ਪਈ ਸੀਗੀ ਭੁੰਨਣ। ਤੜਕਾ ਤੁੜਕਾ ਭੁੰਨ ਕੇ ਹੈ ਨਾ ਆਪਣੇ ਜਦੋਂ ਤੜਕਾ ਭੁੱਜ ਜੂਗਾ, ਉਸ ਤੋਂ ਬਾਅਦ ਆਪਾਂ ਲੂਣ ਮਿਰਚ ਮਸਾਲਾ ਜਿਹੜਾ ਹੈ ਨਾ ਕਿ ਆਪਣੇ ਸਵਾਦ ਅਨੁਸਾਰ ਪਾ ਦਾਂਗੇ। ਅਤੇ ਇੱਥੇ ਬਸ ਗੰਢੇ ਨੂੰ ਸੇਕ ਲੱਗ ਗਿਆ ਸੀ। ਉਸ ਤੋਂ ਬਾਅਦ ਬਸ ਮੈਂ ਨਾਲ ਹੀ ਜਿਹੜਾ ਕੱਟ ਗ੍ਰੈਂਡ ਕੀਤਾ ਹੋਇਆ ਅਦਰਕ ਹਰੀ ਮਿਰਚ ਉਹ ਪਾਤੀ ਸੀਗੀ ਨਾਲ ਦੀ ਨਾਲ ਹੀ। ਅਤੇ ਬਾਕੀ ਆਪਾਂ ਹੈ ਨਾ ਇਹਨੂੰ ਥੋੜ੍ਹਾ ਕੁ ਚਿਰ ਸੇਕ ਲਵਾਇਆ। ਜਦੋਂ ਆਪਣਾ ਅਦਰਕ ਇਹ ਪਿਆਜ਼ ਵਗੈਰਾ ਭੁੱਜ ਗਿਆ, ਫਿਰ ਉਸ ਤੋਂ ਬਾਅਦ ਮੈਂ ਪਾਇਆ ਸੀਗਾ ਟਮਾਟਰ ਕੱਟਿਆ ਹੋਇਆ। ਟਮਾਟਰ ਕੱਟ ਕੁੱਟ ਕੇ ਰੱਖ ਲਏ, ਸਬਜ਼ੀ ਵੀ ਆਪਾਂ ਚਲੋ ਕੱਟ ਲਈ ਸੀਗੀ ਅਤੇ ਨਾਲ ਹੀ ਫਿਰ ਸਬਜ਼ੀ ਸੁਬਜ਼ੀ ਕੱਟ ਕੇ ਥੋੜ੍ਹੇ ਭਾਂਡੇ ਪਏ ਸਾਫ਼ ਕਰਨ ਵਾਲੇ, ਉਹ ਸਾਫ਼ ਕੀਤੇ। ਇੱਕ ਨਾ ਅਦਰਕ ਨਾ ਉਸ ਤਰ੍ਹਾਂ ਮੂੰਹ ਜਿਹੇ 'ਚ ਆਉਂਦਾ, ਬੱਚੇ ਖਾਂਦੇ ਨਹੀਂ, ਫਿਰ ਮੈਂ ਗ੍ਰੈਂਡ ਕਰਕੇ ਹੀ ਪਾ ਲੈਂਦੀ ਹੁੰਦੀ ਕਿਸੇ ਵੇਲੇ, ਕਿਸੇ ਵੇਲੇ ਮੈਂ ਕੱਟ ਕੇ ਵੀ ਪਾ ਲੈਂਦੀ ਹਾਂ। ਅਤੇ ਉਹ ਜਿਹੜਾ ਵੀ ਵਾਲਾ ਹੋਵੇ ਨਾ, ਉਹ ਫਿਰ ਨਾਲ ਜੇ ਚਿਪਕ ਜਿਹਾ ਗਿਆ ਸੀਗਾ ਉਹਦੇ ਗ੍ਰੈਂਡ ਦੇ ਨਾਲ ਹੀ। ਬਸ ਨਾਲ ਹੀ ਮੈਂ ਤੜਕਾ ਜਿਹੜਾ ਭੁੰਨ ਕੇ ਅਤੇ ਆਪਾਂ ਆਲੂ ਮਟਰ ਆਲੂ ਗਾਜਰਾਂ ਦੀ ਸਬਜ਼ੀ ਜਿਹੜੀ ਕੱਟੀ ਹੋਈ ਸੀ ਹੈ ਨਾ, ਸਬਜ਼ੀ ਵਿੱਚ ਪਾ ਕੇ ਹਿਲਾ ਕੇ ਚੰਗੀ ਤਰ੍ਹਾਂ ਅਤੇ ਉਸ ਤੋਂ ਬਾਅਦ ਢੱਕ ਕੇ ਅਤੇ ਮੈਂ ਚੱਲ ਗਈ ਸੀਗੀ ਜੀ ਬਾਹਰ ਕੱਪੜੇ ਲਾਹੁਣ। ਕੱਪੜੇ ਕਾਫੀ ਧੋਤੇ ਪਏ ਸੀਗੇ ਤਾਰ 'ਤੇ। ਮੈਂ ਚੱਲ ਕੱਪੜੇ ਕੁਪੜੇ ਲਾਹ ਕੇ ਰੱਖ ਲੈਂਦੀ ਹੈ ਨਾ ਉਨੀ ਦੇਰ ਤੱਕ, ਬਾਅਦ 'ਚੋਂ ਤੈਅ 'ਤੇ ਮੈਂ ਚੱਲ ਸਬਜ਼ੀ ਦਾ ਟਾਈਮ ਹੋਊਗਾ ਲਾ ਲੂੰਗੀ ਤੈਅ, ਮਤਲਬ ਰੋਟੀਆਂ ਲਾਹੁਣ ਤੋਂ ਪਹਿਲਾਂ, ਨਹੀਂ ਤਾਂ ਫਿਰ ਵੇਖ ਲਾਂਗੇ, ਰੋਟੀ ਰੂਟੀ ਖਾ ਕੇ ਰਾਤ ਨੂੰ ਲਾ ਲੂੰਗੀ। ਉਹ ਮੈਂ ਸਾਰੇ ਕੱਪੜੇ ਨਾ ਅੰਦਰ।
ਰੱਖ ਦੂੰਗੀ ਲਾਹ ਕੇ ਹੁਣ। ਅਤੇ ਆਵੇ ਹੋ ਗਿਆ ਉਸ ਤਰ੍ਹਾਂ ਹਨੇਰਾ, ਜੇ ਇੰਨਾ ਜ਼ਿਆਦਾ ਨਹੀਂ ਸੀ ਅਤੇ ਕੱਪੜੇ ਕਾਫੀ ਧੋਤੇ ਅਤੇ ਪਹਿਲਾਂ ਮੈਂ ਕੱਪੜੇ ਲਾਹ ਲਾਂ ਹੈ ਨਾ ਤਾਰ ਤੋਂ, ਅਤੇ ਫਿਰ ਮਤਲਬ ਕਿ ਰੋਟੀ ਫਿਰ ਲਾਉਣੀ ਅਜੇ ਬੱਚੇ ਨਹੀਂ ਆਏ, ਫੁਲਕਿਆਂ 'ਚ ਟਾਈਮ ਮੈਂ ਕਿਹਾ ਲੇ ਲੇਟ ਹੀ ਲਾਊਂਗੀ ਫੁਲਕੇ ਅਜੇ ਮੈਂ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਫਤਿਹ ਨੇ ਵੇਖੋ ਸਾਈਕਲ ਕਿਸ ਤਰ੍ਹਾਂ ਭਜਾਉਣ ਡਿਆ, ਫਤਿਹ ਪੂਰਾ ਰਾਊਂਡ ਕਰਨ ਡਿਆ ਵਾ ਵਿਹੜੇ ਦੇ ਵਿੱਚ, ਸਾਈਕਲ ਨਾਲ ਰਾਊਂਡ ਰਾਊਂਡ ਘੁੰਮਣ ਡਿਆ ਵਾ। ਕੀ ਆ ਮਿਸਤਰੀਆਂ ਦੀ ਰੇਹੜੀ ਵਿਹੜੇ 'ਚ। ਆਪਣੀ ਜਿਹੜੀ ਸਬਜ਼ੀ ਜਿਹੜੀ ਬਣ ਗਈ ਸੀਗੀ ਅਤੇ ਆਟਾ ਲਿਆ ਸੀ ਅੱਜ ਹੀ ਭਾਈ ਕੋਲੋਂ, ਮਕਈ ਦਾ ਆਟਾ ਆਇਆ ਸੀ ਵਿਕਣਾ ਅਤੇ ਮੈਂ ਵੀ ਲੈ ਲਿਆ। ਮੈਂ ਕਿਹਾ ਚੱਲ ਕਿੱਲੋ ਕੁ ਲੈ ਲੈਣਾ, ਉਸ ਤਰ੍ਹਾਂ ਮੈਨੂੰ ਬਣਾਉਣੀ ਤਾਂ ਆਉਂਦੀ ਨਹੀਂ ਰੋਟੀ, ਬਹੁਤ ਘੱਟ ਮੈਂ ਬਣਾਉਂਦੀ ਹਾਂ ਕਿਉਂਕਿ ਮੈਨੂੰ ਯਾਦ ਨਹੀਂ। ਉਸ ਤਰ੍ਹਾਂ ਪਿਛਲੀ ਵਾਰੀ ਵੀ ਇੱਕ ਦੋ ਵਾਰੀ ਲਿਫਾਫਾ ਰੱਖ ਕੇ ਆਪਾਂ ਬਣਾ ਲਈ ਸੀ ਅਤੇ ਅੱਜ ਵੀ ਮੈਂ ਚਲੋ ਟਰਾਈ ਜਿਹੜੀ ਕਰ ਲੈਂਦੇ ਹਾਂ ਆਪਾਂ ਰੋਟੀ ਹੈ ਨਾ ਕਿ ਲਾ ਲੈਂਦੇ, ਮਕਈ ਦੀ ਰੋਟੀ ਬਹੁਤ ਸਵਾਦ ਲੱਗਦੀ ਆ। ਅਤੇ ਇੱਥੇ ਮੈਂ ਠੰਡੇ ਆਟੇ ਠੰਡੇ ਪਾਣੀ ਨਾਲ ਹੀ ਆਟਾ ਡਈ ਹਾਂ ਮਲਣ ਅਤੇ ਗੁਰਫਤਿਹ ਕਹਿਣ ਡਿਆ ਮੰਮਾ ਮੈਨੂੰ ਵੀ ਦੇ, ਅਤੇ ਇਹਨੇ ਆਟਾ ਲੈ ਲੈ ਕੇ ਮੇਰੇ ਤੋਂ ਥੱਲੇ ਭੋਰ ਭੋਰ ਕੇ ਸੁੱਟਤਾ ਕਿਉਂਕਿ ਇਹ ਮਲਿਆ ਤਾਂ ਜਾਂਦਾ ਨਹੀਂ, ਇਹ ਕਿਹੜਾ ਦੂਜਾ ਕਣਕ ਦਾ ਆਟਾ ਵਾ। ਅਤੇ ਆਪਣਾ ਚਕਲਾ ਵੇਲਣਾ ਇਹਨੇ ਰੱਖਿਆ ਮੇਰੀ ਰੀਸ ਦੇ ਨਾਲ ਹੀ ਅਤੇ ਕਹਿੰਦਾ ਮੰਮਾ ਆਟਾ ਦੋ। ਮੈਂ ਕਿਹਾ ਨਾ ਹੱਥ ਮਾਰ ਗੁਰਫਤਿਹ, ਨਾ ਕਰ ਨਾ ਸਤਾ, ਅਤੇ ਹਟਣ ਨਹੀਂ ਡਿਆ। ਕਹਿੰਦਾ ਫਿਰ ਮੈਂ ਆਟਾ ਊਟਾ ਮਲ ਕੇ ਅਤੇ ਇਹਨੂੰ ਦਿੱਤਾ ਇਹਦਾ ਚਕਲਾ ਵੇਲਣਾ ਅਤੇ ਫਿਰ ਮੇਰੀ ਰੀਸੇ ਰੱਖਦਾ ਇਹ ਰੱਖਿਆ ਇਹਨੇ ਕੰਮ। ਇਹਦੀਆਂ ਰੋਟੀਆਂ ਵੇਖਿਓ, ਮੇਰੀ ਰੀਸੇ ਲੱਗਾ ਹੋਇਆ ਸੀਗਾ ਲਿਫਾਫਾ ਵਿਛਾ ਕੇ ਆਪਣਾ ਵੀ ਨਾਲ ਹੀ ਲੱਗਾ ਹੋਇਆ ਸੀਗਾ। ਅਤੇ ਬਸ ਮੈਂ ਇੱਥੇ ਆਟਾ ਊਟਾ ਮਲ ਕੇ ਅਤੇ ਉਸ ਤੋਂ ਬਾਅਦ ਲੱਗ ਪਈ ਸੀਗੀ, ਲਿਫਾਫਾ ਜਿਹੜਾ ਵਿਛਾ ਲਿਆ ਵਾ ਅਤੇ ਇੱਥੇ ਲੱਗ ਪਈ ਫੁਲਕੇ ਲਾਉਣ। ਅਤੇ ਗੁਰਫਤਿਹ ਦਾ ਵੀ ਆ ਵੀ ਚਕਲਾ ਅਤੇ ਉਹ ਲਿਫਾਫਾ ਉੱਪਰ ਇੱਧਰਲੀ ਸਾਈਡ 'ਤੇ ਪਿਆ, ਆਟਾ ਊਟਾ ਸਾਰਾ ਭੋਰ ਗਿਆ ਮੇਰੇ ਲਾਗੇ। ਇੰਨਾ ਸਤਾਉਣ ਡਿਆ ਸੀ ਨਾ ਇਹ ਮੈਨੂੰ, ਕਹਿੰਦਾ ਮੈਂ ਵੀ ਆਟਾ ਮਲਣਾ, ਰੋਟੀ ਮਲਣੀ ਆ। ਅਤੇ ਇੱਥੇ ਮਾੜੀ ਮੋਟੀ ਮੈਂ ਤਾਂ ਆਪ ਪਕਾਉਂਦੀ, ਮੈਨੂੰ ਕਿਹੜਾ ਪਕਾਉਣੀ ਆਉਂਦੀ, ਪਰ ਇੰਨਾ ਕਿ ਰੋਟੀਆਂ ਬਹੁਤ ਸੋਹਣੀਆਂ ਲੱਥ ਗਈਆਂ ਸੀਗੀਆਂ। ਟਾਈਮ ਪਾਸ ਜਿਹਾ ਇੱਕ ਦੋ ਰੋਟੀ ਹੋਈ ਸੀ ਹੋਰ ਤਰ੍ਹਾਂ ਦੀ ਅਤੇ ਬਾਕੀ ਰੋਟੀਆਂ ਬਹੁਤ ਸੋਹਣੀਆਂ ਫੁੱਲ ਫੁੱਲ ਕੇ ਲੱਥ ਗਈਆਂ ਸੀਗੀਆਂ। ਆਟਾ ਬੜਾ ਸੋਹਣਾ ਸੀਗਾ ਅਤੇ ਚੱਲ ਇੰਨਾ ਵਾ ਕਿ ਚੱਲ ਰੋਟੀ ਜਿਹੜੀ ਖਾ ਲਈ ਆ, ਬੜੀ ਸਵਾਦ ਰੋਟੀ ਲੱਗਦੀ ਮਕਈ ਦੀ ਹੈ ਨਾ। ਅਤੇ ਰੋਟੀ ਬੱਚਿਆਂ ਨੇ ਤਾਂ ਖਾਧੀ ਨਹੀਂ, ਮਨਮੀਤ ਨੇ ਨਹੀਂ ਖਾਧੀ ਵੀ, ਗੁਰਫਤਿਹ ਨੇ ਮਾੜੀ ਮੋਟੀ ਖਾ ਲਈ ਦੋ ਚਾਰ ਬੁਰਕੀਆਂ, ਮਨਮੀਤ ਨੇ ਉੱਕੀ ਨਹੀਂ ਖਾਧੀ। ਮਨਮੀਤ ਆਂਦੀ ਇਹ ਕਿਸ ਤਰ੍ਹਾਂ ਦੀ ਰੋਟੀ ਲਾਈ। ਫਿਰ ਬੱਚਿਆਂ ਵਾਸਤੇ ਮੈਂ ਵੱਖਰੀ ਨਾਲ ਹੀ ਕਣਕ ਦੀ ਲਾ ਲਈ ਸੀਗੀ ਰੋਟੀ। ਅਜੇ ਨਾ ਕੰਡੇ ਜਿਹੇ ਨਹੀਂ ਮੈਨੂੰ ਮੇਲਣੇ ਆਉਂਦੇ, ਕੰਡੇ ਵੇਖੋ ਪਾਟੇ ਸਾਈਡਾਂ ਤੋਂ ਸਾਰੇ, ਅਤੇ ਇਹਨਾਂ ਚੱਲ ਟਾਈਮ ਪਾਸ ਜਿਹਾ ਹੋ ਗਿਆ। ਰੋਟੀ ਨੂੰ ਜੀਅ ਕਰਦਾ ਮਕਈ ਦੀ ਨੂੰ ਮਾੜੀ ਮੋਟੀ ਪਕਾ ਕੇ ਅਤੇ ਖਾ ਲਈ। ਅਤੇ ਸਬਜ਼ੀ ਬੜੀ ਸਵਾਦ ਬਣੀ ਅਤੇ ਸਬਜ਼ੀ ਦੇ ਨਾਲ ਹੈ ਨਾ ਰੋਟੀ ਸਵਾਦ ਲੱਗਦੀ ਆ। ਅਤੇ ਰੋਟੀ ਫੁੱਲ ਫੁੱਲ ਕੇ ਲੱਥਣ ਡਈ, ਫੁਲਕੇ ਬਣੇ ਹੀ ਬਹੁਤ ਸੋਹਣੇ ਸੀਗੇ। ਅਤੇ ਉਸ ਤੋਂ ਬਾਅਦ ਚਲੋ ਜੀ ਆਪਾਂ ਰੋਟੀ ਪਾਣੀ ਖਾ ਕੇ ਉਸ ਫਿਰ ਲਾਉਂਦੇ ਲਾਉਂਦੇ ਮਨਮੀਤ ਦੇ ਪਾਪਾ ਵੀ ਆ ਗਏ ਸੀਗੇ ਅਤੇ ਬਸ ਆਪਾਂ ਹੈ ਨਾ ਸਬਜ਼ੀ ਗਰਮ ਕੀਤੀ ਫਿਰ ਅਤੇ ਫੁਲਕੇ ਜਿਹੜੇ ਖਾ ਕੇ ਰੋਟੀ ਪਾਣੀ ਆਪਾਂ ਖਾ ਕੇ ਹੋ ਗਈ ਸੀ ਫਰੀ, ਰਸੋਈ ਰਸਾਈ ਕਰ ਲਈ ਮੈਂ ਸਾਫ਼। ਅਤੇ ਉਸ ਤੋਂ ਬਾਅਦ ਨਾ ਮੈਂ ਸੂਟ ਨਾ ਮਤਲਬ ਬਣਾਉਣ ਡਈ ਸੀਗੀ ਆਪਣਾ ਅਤੇ ਸਲਵਾਰ ਵਗੈਰਾ ਸਾਰੀ ਬਣ ਗਈ। ਸੋ ਉਸ ਤੋਂ ਬਾਅਦ ਮੈਂ ਇੱਕ ਘੰਟਾ ਕੁ ਹੈ ਨਾ ਮੈਂ ਚੱਲ ਮਸ਼ੀਨ 'ਤੇ ਬੈਠੀ, ਮਸ਼ੀਨ ਦਾ ਕੰਮ ਕੀਤਾ। ਮੈਂ ਕਿਹਾ ਚੱਲ ਹੁਣ ਵਿਆਹ ਜਾਣਾ ਅਤੇ ਪੈਰ ਦੇ ਪੈਰ ਹੈ ਨਾ ਸੂਟ ਸੀਪਣ ਡਏ, ਕਾਫੀ ਸੀਣ ਵਾਲੇ ਸੀ ਸੂਟ। ਅਤੇ ਫਿਰ ਮੈਂ ਥੋੜ੍ਹਾ ਥੋੜ੍ਹਾ ਟਾਈਮ ਲਾ ਲੂ ਕੇ ਇਸ ਤਰ੍ਹਾਂ ਰਾਤ ਰੂਤ ਨੂੰ ਬਹਿ ਬੂ ਕੇ ਟਾਈਮ ਮਤਲਬ ਪੂਰੇ ਸੂਟ ਕੀਤੇ। ਇਸ ਕਰਕੇ ਮੇਰੀਆਂ ਵੀਡੀਓ ਕਾਫੀ ਲੇਟ ਹੋ ਗਈਆਂ ਕਿਉਂਕਿ ਟਾਈਮ ਬਹੁਤ ਘੱਟ ਸੀਗਾ ਅਤੇ ਫਿਰ ਵਿਆਹ ਵੀ ਸਾਨੂੰ ਦੋ ਸੀਗੇ, ਦੋ ਤਿੰਨ ਵਿਆਹ ਸੀਗੇ। ਅਤੇ ਬਸ ਫਿਰ ਇਸ ਤਰ੍ਹਾਂ ਹੀ ਸਾਰਾ ਹੈ ਨਾ ਕਿ ਕੁਝ ਇੱਕ ਦਿਨ ਬਹੁਤ ਨਿੱਕੇ, ਇੱਕ ਟਾਈਮ ਨਹੀਂ ਲੱਗਦਾ ਦਿਨੇ ਅਤੇ ਝਾੜੂ ਪੋਚੇ ਨਾਲ ਹੀ ਟਾਈਮ ਲੰਘ ਜਾਂਦਾ ਵਾ। ਅਤੇ ਸਾਰਾ ਦਿਨ ਇਸ ਤਰ੍ਹਾਂ ਹੀ ਕੰਮ ਕਾਰ ਦੇ ਵਿੱਚ ਫਿਰ ਜੇ ਥੋੜ੍ਹਾ ਟਾਈਮ ਹੋਵੇ ਫਿਰ ਮੈਂ ਮਸ਼ੀਨ 'ਤੇ ਬੈਠ ਜਾਂਦੀ ਹੁੰਦੀ ਅਤੇ ਫਿਰ ਰਾਤ ਨੂੰ ਨਹੀਂ ਤਾਂ ਉਸ ਤਰ੍ਹਾਂ ਮੈਂ ਇੱਕ ਡੇਢ ਘੰਟਾ ਫਿਰ ਬੈਠ ਬੂਠ ਕੇ ਚਲੋ ਆਪਣੇ ਸੂਟ ਜਿਹੜੇ ਪੂਰੇ ਕੀਤੇ।
ਅਤੇ ਇੱਥੇ ਬਸ ਮੈਂ ਲੱਗ ਪਈ ਸੀਗੀ ਪੌਂਚੇ ਬਣਾਉਣ। ਸਲਵਾਰ ਮੈਂ ਬਣਾ ਲਈ ਸੀ ਦਿਨੇ ਅਤੇ ਪੌਂਚੇ ਰਹਿੰਦੇ, ਬੁਕਰਮ ਜੋੜ ਕੇ ਅਤੇ ਪੌਂਚੇ ਪੂੰਚੇ ਭਰਨ ਡਈ ਸੀਗੀ ਇੱਥੇ। ਅਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਲਿਖਿਆ ਕਰੋ ਅਤੇ ਸਕਿੱਪ ਨਾ ਵੀਡੀਓ ਨੂੰ ਕਰਿਆ ਕਰੋ, ਪਲੀਜ਼ ਵੀਡੀਓ ਫੁੱਲ ਵਾਚ ਕਰਿਆ ਕਰੋ। ਅਤੇ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਵੀਡੀਓ ਆਪਣੀ ਕਾਫੀ ਚਲੋ ਲੇਟ ਹੋ ਗਈਆਂ ਹੈ ਨਾ, ਵੀਡੀਓ ਨਾ ਪਾਉਣ ਕਰਕੇ ਥੋੜ੍ਹਾ ਚੈਨਲ ਬਹੁਤ ਜ਼ਿਆਦਾ ਡਾਊਨ ਚੱਲ ਗਿਆ ਵਾ। ਅਤੇ ਫਿਰ ਚਲੋ ਆਪਣਾ ਹੈ ਨਾ ਹੌਲੀ ਹੌਲੀ ਆਪਾਂ ਵੀਡੀਓ ਪਾਈਏ, ਆਪਣੀਆਂ ਜਿਹੜੀਆਂ ਵੀਡੀਓ ਪਈ ਆਪਾਂ ਪਾਇਆ ਕਰਾਂਗੇ। ਅਤੇ ਇੱਥੇ ਬਸ ਮੈਂ ਲੱਗ ਪਈ ਸਲਵਾਰ ਹੈ ਨਾ, ਅਤੇ ਫਿਰ ਮੈਂ ਸਲਵਾਰ ਪੂਰੀ ਕਰਕੇ ਮਸ਼ੀਨ ਸਾਈਡ 'ਤੇ ਕਰਕੇ ਅਤੇ ਉਸ ਤੋਂ ਬਾਅਦ ਫਿਰ ਦੁੱਧ ਗਰਮ ਕੀਤਾ ਸੀਗਾ, ਬੱਚਿਆਂ ਨੂੰ ਤਾਂ ਦੇ ਦਿੱਤਾ ਸੀਗਾ, ਇਹਨਾਂ ਨੇ ਵੀ ਪੀ ਲਿਆ। ਬਸ ਮੈਂ ਉਹ ਜ਼ੁਕਾਮ ਜਿਹੇ ਦਾ ਕਰਕੇ ਪੀਣ ਨਹੀਂ ਡਈ ਕਿੰਨੇ ਦਿਨਾਂ ਤੋਂ, ਮਤਲਬ ਜ਼ੁਕਾਮ ਬਹੁਤ ਜ਼ਿਆਦਾ ਸੀਗਾ। ਅਤੇ ਇੱਥੇ ਸਲਵਾਰ ਬਣ ਗਈ ਸੀ, ਆਪਣੇ ਪੌਂਚੇ ਬਣ ਗਏ। ਹੁਣ ਇੱਥੇ ਮੈਂ ਇੰਚੀ ਟੇਪ ਨਾਲ ਫੜ ਕੇ ਮਿਣ ਕੇ ਅਤੇ ਇੰਚੀ ਟੇਪ ਨਾਲ ਮਤਲਬ ਕਿ ਸੀ ਨਾਪ ਕੇ ਪੌਂਚਾ ਜਿੰਨਾ ਰੱਖਣਾ, ਸੀਨ ਮਾਰ ਕੇ ਅਤੇ ਆਪਣੀ ਆਹ ਵੇਖੋ ਸਲਵਾਰ ਪੂਰੀ ਬਣ ਗਈ ਆ। ਅਤੇ ਹੁਣ ਮੈਂ ਮਸ਼ੀਨ ਕਰ ਦੂੰਗੀ ਸਾਈਡ 'ਤੇ। ਇੱਥੇ ਨਾ ਮੈਂ ਲੈਂਥ ਨਾਪਦੀ ਪਈ ਸੀ, ਮੈਂ ਲੈਂਥ ਵੇਖ ਲਾਂ, ਕਿਸੇ ਵੇਲੇ ਨਾ ਘੱਟ ਵੱਧ ਜਾਂਦੀ ਜਦੋਂ ਚੋਣਾਂ ਚੂਣਾਂ 'ਚ ਕਿਸੇ ਵੇਲੇ ਵੱਧ ਘੱਟ ਕੱਪੜਾ ਆ ਜਾਂਦਾ। ਅਤੇ ਇੱਥੇ ਲੈਂਥ ਮੈਂ ਵੇਖਣ ਡਈ ਆਪਣੀ ਸਲਵਾਰ ਦੀ ਪੂਰੀ ਪੂਰੀ ਲੈਂਥ ਆਈ ਆ ਥਰਟੀ ਨਾਈਨ, ਉਨਤਾਲੀ ਲੈਂਥ ਵਾ ਮੇਰੀ ਹੈ ਨਾ, ਉਹ 'ਤੇ ਪੂਰੀ ਆਈ ਆ। ਅਤੇ ਬਾਕੀ ਪੌਂਚਾ ਪੂੰਚਾ ਸਭ ਬੈਲਟ ਬੁਲਟ ਸਭ ਨਾਪ ਲਈ ਅਤੇ ਬਹੁਤ ਸੋਹਣੀ ਸਲਵਾਰ ਬਣੀ ਸੀ। ਅਤੇ ਸ਼ਰਟ ਰਹਿ ਗਈ, ਸ਼ਰਟ ਮੈਂ ਚੱਲ ਸਵੇਰੇ ਬਣਾ ਲੂੰਗੀ ਹੈ ਨਾ, ਅਤੇ ਚੱਲ ਇੱਕ ਇੱਕ ਦਿਨ ਕਰਕੇ ਇੱਕ ਇੱਕ ਪੀਸ ਕਰਕੇ ਬਣਾਉਣੀ ਹੈ। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।